ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਨਕੋਦਰ ਪੁਲਿਸ ਡੀਐਸਪੀ ਕੁਲਵਿੰਦਰ ਸਿੰਘ ਵਿਰਕ ਅਤੇ ਐਸਐਚਓ ਸਿਟੀ ਥਾਣਾ ਨਕੋਦਰ ਤੇ ਐਸਐਚਓ ਸਦਰ ਥਾਣਾ ਨਕੋਦਰ ਦੀ ਟੀਮ ਵੱਲੋਂ ਅੱਜ ਸਾਂਝਾ ਆਪਰੇਸ਼ਨ ਜਿਹੜਾ ਮੁਹੱਲਾ ਗੁਰੂ ਨਾਨਕਪੁਰ ਨਕੋਦਰ ਵਿਖੇ ਅੱਜ ਛਾਪਾਮਾਰੀ ਕੀਤੀ ਜਾ ਰਹੀ, ਕਿਉਂਕਿ ਨਸ਼ਿਆਂ ਦੇ ਖਿਲਾਫ ਜਿਹੜੀ ਪੁਲਿਸ ਵਿਭਾਗ ਨੇ ਜੰਗ ਵਿੱਢੀ ਹੋਈ ਹੈ, ਉਸ ਨੂੰ ਲੈ ਕੇ ਅੱਜ ਘਰਾਂ ਦੇ ਵਿੱਚ ਜਾ ਕੇ ਜਿਹੜਾ ਛਾਪੇਮਾਰੀ ਕੀਤੀ ਜਾਂਦੀ ਹੈ। ਔਰ ਮੇਰੇ ਪਿੱਛੇ ਦੇਖਦੇ ਹਾਂ ਗੁਰੂ ਨਾਨਕਪੁਰ ਮੁਹੱਲਾ, ਜਿੱਥੇ ਕਾਫੀ ਜਿਹੜੇ ਸੰਦਿਗਧ ਜਿਹੜੇ ਸੀਗੇ ਜਾਂ ਜਿਹੜੇ ਆਰੋਪੀ ਜਿਨ੍ਹਾਂ ਤੇ ਆਰੋਪ ਲੱਗਦੇ ਕਿ ਉਹ ਨਸ਼ਾ ਵਿਕਾਊ ਕਰਦੇ ਨੇ ਜਾਂ ਵੇਚਦੇ ਨੇ, ਔਰ ਉਹਨਾਂ ਦੇ ਅੱਜ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਹੈ ਪੁਲਿਸ ਪਾਰਟੀ ਦੇ ਨਾਲ, ਪੂਰੀ ਭਾਰੀ ਬਲ ਦੇ ਫੋਰਸ ਦੇ ਨਾਲ ਜਿਹੜੀ ਅੱਜ ਛਾਪੇਮਾਰੀ ਕੀਤੀ ਗਈ ਆ। ਔਰ ਦੇਖਦੇ ਆ ਇੱਥੋਂ ਅੱਜ ਕੀ ਮਿਲਦਾ ਆ ਕਿ ਪੁਲਿਸ ਪ੍ਰਸ਼ਾਸਨ ਨੇ ਨਕੋਦਰ ਇਲਾਕੇ ਦੇ ਵਿੱਚ ਜਿਹੜੀ ਆ ਨਸ਼ਾ ਨੂੰ ਠੱਲ ਪਾਉਣ ਲਈ ਅੱਜ ਜਿਹੜੀ ਛਾਪੇਮਾਰੀ ਆ ਕੀਤੀ ਜਾ ਰਹੀ ਲਾਗ ਦੇ ਪਿੰਡਾਂ 'ਚ ਵੀ, ਔਰ ਬਾਕੀ ਵੀ ਜਿਹੜੇ ਵੀ ਆਰੋਪੀ ਨੇ ਜਾਂ ਇਸ ਨਸ਼ਾ ਤਸਕਰਾਂ ਦੇ ਵਿੱਚ ਆਪਣੀ ਜੋ ਰੱਖਦੇ ਭੂਮਿਕਾ ਨਿਭਾਉਂਦੇ ਨੇ, ਉਹਨਾਂ ਨੇ ਅੱਜ ਨਕੋਦਰ ਦੇ ਵਿੱਚ ਵੀ ਪੁਲਿਸ ਪਾਰਟੀ ਨੇ ਪੂਰਾ ਜ਼ੋਰ ਬਲ ਦੇ ਨਾਲ ਲਾ ਕੇ ਅੱਜ ਘਰਾਂ ਦੀ ਤਲਾਸ਼ੀ ਲਈ ਆ।
ਕਿ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ। ਉਸੇ ਦੇ ਤਹਿਤ ਹੀ ਅੱਜ ਨਕੋਦਰ ਸਿਟੀ ਥਾਣਾ ਹਾਂਜੀ ਸਰ, ਅੱਜ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਤੇ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਅਸੀਂ ਜਿਹੜੇ ਸਾਡੇ ਡਰੱਗ ਸੈਲਿੰਗ ਦੇ ਜਿੱਥੇ ਸਾਨੂੰ ਕੋਈ ਵੀ ਕਿਸ ਤਰ੍ਹਾਂ ਦੀ ਕੋਈ ਸ਼ੱਕ ਹੁੰਦਾ ਵਾ, ਅਸੀਂ ਉਹ ਪੁਆਇੰਟ ਤੇ ਰੂਟੀਨ ਵਾਈਜ਼ ਚੈਕਿੰਗ ਕਰਦੇ ਹਾਂ ਤੇ ਅੱਜ ਵੀ ਅਸੀਂ ਇਸੇ ਰੂਟੀਨ 'ਚ ਇੱਥੇ ਚੈਕਿੰਗ ਕੀਤੀ ਗਈ ਹੈ ਜਿੱਥੇ ਕਿ ਸਾਨੂੰ ਸ਼ੱਕ ਹੈ ਕਿ ਇੱਥੇ ਡਰੱਗ ਸੈਲਿੰਗ ਹੋ ਸਕਦੀ ਹੈ। ਰੂਟੀਨ ਵਾਈਜ਼ ਅੱਗੇ ਵੀ ਨਾਰਮਲ ਚੈਕਿੰਗ ਹੋਈ ਹੁੰਦੀ ਹੈ ਤੇ ਅੱਜ ਵੀ ਅਸੀਂ ਇਸ ਰੂਟੀਨ ਵਾਈਜ਼ ਨਾਰਮਲ ਚੈੱਕ ਕੀਤੀ। ਜਿਨ੍ਹਾਂ ਤੇ ਪੁਰਾਣੇ ਪਰਚੇ ਦਰਜ ਹੈ, ਉਹਨਾਂ ਤੇ ਨਿਗਰਾਨੀ ਦੇ ਤਹਿਤ ਇੱਕ ਕਦਮ ਚੁੱਕਿਆ ਗਿਆ।
ਸਰ, ਕੋਈ ਅਕਿਊਜ਼ਡ ਵੀ ਫੜਿਆ ਗਿਆ ਜਾਂ?
ਹਜੇ ਸਾਡਾ ਆਪਰੇਸ਼ਨ ਚੱਲ ਰਿਹਾ ਹੈ, ਫਾਈਨਲ ਤੁਹਾਨੂੰ ਬਾਅਦ ਚ ਦੱਸ ਦਾਂਗੇ।
ਸਰ, ਅੱਜ ਕਿੰਨੀ ਜਗ੍ਹਾ ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਗਿਆ?
ਅੱਜ ਹਜੇ ਗੁਰੂ ਨਾਨਕਪੁਰੇ ਮੁਹੱਲੇ ਦੇ ਵਿੱਚ ਹਜੇ ਜਿਨ੍ਹਾਂ ਦੇ ਪੁਰਾਣੇ ਮੁਕੱਦਮੇ ਦਰਜ ਹੈ ਤੇ ਇਹਨਾਂ ਦੇ ਸਰਵੇਲੈਂਸ ਦੇ ਤਹਿਤ ਜਿਨ੍ਹਾਂ ਤੇ ਡਰੱਗ ਸੈਲਿੰਗ ਦੇ ਪੁਰਾਣੇ ਪਰਚੇ ਹੈ ਤੇ ਉਹਨਾਂ ਦੇ ਕਾਫੀ ਘਰ ਪੁਆਇੰਟਸ ਤੇ ਅਸੀਂ ਨੋਟ ਡਾਊਨ ਕਰਕੇ ਉਹਨਾਂ ਦੀ ਨਿਗਰਾਨੀ ਵਾਸਤੇ ਅੱਜ ਇੱਥੇ ਆਏ ਹਾਂ ਤੇ ਕਰੀਬ 8-9 ਘਰਾਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਪੁਰਾਣੇ ਪਰਚੇ ਆ, ਉਹਨਾਂ ਦੀ ਨਿਗਰਾਨੀ ਕਰਨ ਵਾਸਤੇ ਅੱਜ ਅਸੀਂ ਇੱਥੇ ਸਰਚ ਤੇ ਖਾਸ ਆਪਰੇਸ਼ਨ ਦੇ ਤਹਿਤ ਇੱਥੇ ਆਏ ਹਾਂ।
ਸਰ, ਕਿੰਨੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ?
ਹਜੇ ਸਰਚ ਆਪਰੇਸ਼ਨ ਚੱਲ ਰਿਹਾ, ਬਾਕੀ ਫਾਈਨਲ ਬਾਤ।
ਕੋਈ ਨਸ਼ਾ ਵਗੈਰਾ ਫੜਿਆ ਗਿਆ?
ਨਹੀਂ, ਹਾਲ ਦੀ ਘੜੀ ਕੁਛ ਨਹੀਂ, ਹਜੇ ਤਾਂ ਆਪਰੇਸ਼ਨ ਚੱਲ ਰਿਹਾ, ਸ਼ਾਮ ਤੱਕ ਚੱਲੇਗਾ, ਸੋ ਦੇਖਦੇ ਹਾਂ।
ਸਰ, ਜਿਹੜੀਆਂ ਸਿਵਲ ਹਸਪੀਟਲ ਦੇ ਮੋਹਰੇ ਗੋਲੀਆਂ ਵੇਚਦੇ ਆ, ਨਸ਼ਾ ਤਾਂ ਉੱਥੇ ਵੀ ਵੇਚਦੇ ਆ, ਕਿ ਉੱਥੇ ਵੀ ਛਾਪੇਮਾਰੀ ਕੀਤੀ ਗਈ?
ਦੇਖੋ, ਜੇਕਰ ਤੁਹਾਡੇ ਕੋਲ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਹੈ, ਜਿਹੜੇ ਕਿ ਤੁਸੀਂ ਮੈਨੂੰ ਇੱਕ ਸਵਾਲ ਪੁੱਛਿਆ ਕਿ ਸਿਵਲ ਹਸਪਤਾਲ ਦੇ ਬਾਹਰ ਕੋਈ ਗੋਲੀਆਂ ਵੇਚਦੇ, ਤੁਹਾਡੇ ਕੋਲ ਕੋਈ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਹੈ, ਮੇਰੇ ਕੋਲ ਜੁਆਇਨ ਕਰੋ, ਆਪਾਂ ਜ਼ਰੂਰ ਇਸ ਸੰਬੰਧੀ ਕਾਰਵਾਈ ਕਰਾਂਗੇ। ਸਾਡਾ ਬਾਕੀ ਰੂਟੀਨ ਵਾਈਜ਼ ਉੱਥੇ ਜ਼ਰੂਰ ਚੱਲਦਾ ਹੈ, ਕਿਉਂਕਿ ਇੱਕ ਚੰਗੇ ਨਾਗਰਿਕ ਦਾ ਇੱਕ ਫਰਜ਼ ਹੁੰਦਾ, ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ, ਤੁਸੀਂ ਪੁਲਿਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ? ਤੇ ਸਰ ਜੇ
ਅਸੀਂ ਤਾਂ ਕਈ ਵਾਰੀ ਸ਼ੇਅਰ ਕੀਤਾ, ਤੁਹਾਨੂੰ ਦੱਸਿਆ ਵੀ ਹੈ ਕਿ ਉੱਥੇ ਆਂਦੇ ਪੁਲਿਸ ਪਾਰਟੀ ਵੀ ਜਾਂਦੀ ਹੈ ਆਪਣੀ, ਪਰ ਉਹ ਔਨ the spot ਕਿਤੇ ਨਾ ਕਿਤੇ ਉਹ ਫਰਾਰ ਪਹਿਲਾਂ ਹੀ ਹੋ ਜਾਂਦੇ, ਜਾਂ ਕੋਈ ਤੁਹਾਡੀ ਲੀਕੇਜ ਹੋ ਜਾਂਦੀ ਹੈ ਵੀ ਜੇ ਕਿਤੇ ਛਾਪੇ ਮਾਰਨ।
ਪੋਸਿਬਿਲਿਟੀ ਇਹ ਹੈ ਕਿ ਜਿਹੜਾ ਇਨਫੋਰਮੇਸ਼ਨ ਦੇ ਰਿਹਾ ਹੈ, ਉਹ ਤੁਸੀਂ ਆਪ ਹੀ ਕਿਹਾ ਕਿ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ, ਉਸ ਤੋਂ ਪਹਿਲਾਂ ਹੀ ਉਹ ਫਰਾਰ ਹੋ ਜਾਂਦਾ। It means ਕਿਤੇ ਨਾ ਕਿਤੇ ਲੈਪਸ ਕਿਸੇ ਪੁਆਇੰਟ ਤੁਹਾਡੇ ਵਾਸਤੇ ਹੋ ਸਕਦਾ ਹੈ, ਤੁਹਾਡਾ ਨਾਲ ਦਾ ਕੋਈ ਬੰਦਾ ਲੀਕੇਜ ਕਰ ਦਿੰਦਾ ਹੈ। ਉਹ ਸਾਡੇ ਤੋਂ ਆਉਣ ਤੋਂ ਪਹਿਲਾਂ, ਜਿਵੇਂ ਤੁਸੀਂ ਦੱਸ ਰਹੇ ਹੋ, ਕਿਉਂਕਿ ਸਾਡੀ ਰੂਟੀਨ ਵਾਈਜ਼ ਉੱਥੇ ਚੈਕਿੰਗ ਚੱਲਦੀ ਹੈ।
ਤੇ ਸਰ, ਕੱਲ ਵੀ ਚੈਕਿੰਗ ਕੀਤੀ ਗਈ ਸੀ?
ਕੱਲ ਵੀ ਚੈਕਿੰਗ ਕੀਤੀ ਗਈ ਸੀ। ਕੱਲ ਇਸ ਸੰਬੰਧੀ ਅਸੀਂ ਗੁਰੂ ਨਾਨਕਪੁਰਾ ਮਹੱਲਾ ਤੇ ਕਲਿਆਣਪੁਰ ਦੇ ਵਿੱਚ ਜਿਨ੍ਹਾਂ ਦੇ ਪੁਰਾਣੇ ਪਰਚੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਸੀ ਤੇ ਉਸ 'ਚ ਅਸੀਂ 6 ਬੰਦਿਆਂ ਦੇ ਖਿਲਾਫ ਅਪਰਾਧ ਰੋਕੂ ਕਾਰਵਾਈ ਕੀਤੀ ਗਈ ਸੀ। ਜਿਨ੍ਹਾਂ ਕੇ ਪੁਰਾਣੇ ਪਰਚੇ ਆ, ਉਹਨਾਂ ਦੇ ਖਿਲਾਫ 110 ਦੇ ਕਲੰਦਰ ਤੇ 109 ਦੇ ਕਲੰਦਰ ਦੇ।
ਸਰ, ਜਿਹੜੇ ਹਜੇ ਵੀ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਨੂੰ ਕੀ ਮੈਸੇਜ ਹੈ?
ਪੰਜਾਬ ਸਰਕਾਰ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਖਤ ਮੈਸੇਜ ਹੈ, ਜੇਕਰ ਤੁਸੀਂ ਨਸ਼ਾ ਵੇਚਣ ਤੋਂ ਨਹੀਂ ਹਟੋਗੇ ਤੇ ਤੁਹਾਨੂੰ ਇਸ ਸੰਬੰਧੀ ਇੱਕ ਠੋਸ ਜਿਹੜਾ ਕਿ ਐਕਸ਼ਨ ਉਹਨਾਂ ਦੇ ਖਿਲਾਫ ਕੀਤਾ ਜਾਵੇਗਾ ਤੇ ਇੱਕ ਹਦਾਇਤ ਹੈ ਪੰਜਾਬ ਸਰਕਾਰ ਦੀ ਤੇ ਸਾਡੇ ਅਫਸਰਾਂ ਦੀ, ਇਹਨੂੰ ਬਾਜ਼ ਆ ਜਾਓ, ਜੇ ਨਹੀਂ ਹਟੋਗੇ ਅਸੀਂ ਹਟਾ ਦਾਂਗੇ।
ਹਾਂਜੀ, ਅੱਜ ਗੁਰੂ ਨਾਨਕਪੁਰ ਮਹੱਲੇ ਜਿਹੜਾ ਛਾਪੇਮਾਰੀ ਪੁਲਿਸ ਦੇ ਦੌਰਾਨ ਕੀਤੀ ਗਈ ਆ ਔਰ ਸਾਡੇ ਨਾਲ ਨੇ ਜਿਨ੍ਹਾਂ ਦੇ ਘਰਾਂ 'ਚ ਛਾਪਾ ਮਾਰਿਆ। ਭਾਈ, ਕੀ ਨਾਮ ਆਪਣਾ?
ਸੋਨੂ ਭਾਜੀ।
ਕੀ ਗੱਲ ਹੋਈ ਅੱਜ ਪੁਲਿਸ ਤੁਹਾਡੇ ਘਰੇ ਜਿਹੜੀ ਆਈ?
ਕੱਲ ਵੀ ਆਏ, ਅੱਜ ਵੀ ਆਏ ਆ ਯਾਰ, ਨਜਾਇਜ਼ ਤੰਗ ਕਰੀ ਜਾਂਦੇ ਹੁਣ।
ਕਾਹਦੇ ਲਈ ਕਰਦੇ ਆ?
ਵੀ ਤਾਂ ਤੁਸੀਂ ਚਿੱਟਾ ਵੇਚਦੇ ਆ, ਫਿਰ ਕੋਈ ਮਿਲਦਾ ਕਿਉਂ ਨਹੀਂ ਭਾਜੀ ਘਰੋਂ?
ਤੁਸੀਂ ਵੇਚਦੇ ਆ?
ਜੇ ਮੈਂ ਤੁਹਾਨੂੰ ਕਿਹਾ ਵੀ ਜੇ ਵੇਚਦੇ ਤਾਂ ਕੋਈ ਨਿਕਲਦਾ ਨਾ ਭਾਜੀ ਸਾਡੇ ਘਰੋਂ। ਸਾਰਾ ਘਰ ਫੋਲੀ ਜਾਂਦੇ, ਤੀਜੀ ਚੌਥੀ ਵਾਰੀ ਹੋ ਗਈ ਭਾਜੀ। ਸਾਰਾ ਘਰ ਬਿੱਡਾ, ਮੇਰਾ ਘਰ ਦੇਖੋ ਕਿੱਥੇ ਕਿੱਥੇ ਆ, ਮੂੰਹ ਤੇ ਗੱਡਾ ਦੇਖ ਲਓ ਉੱਥੇ ਕੀ ਕੁਛ ਆ। ਸਾਰਾ ਕੁਛ ਬੋਲਦੇ ਆ ਭਾਜੀ।
ਨਹੀਂ ਮਿਲਿਆ ਕੁਛ ਉਹਨਾਂ ਨੂੰ?
ਕੁਛ ਵੀ ਨਹੀਂ ਭਾਜੀ ਮਿਲਿਆ।
ਕੀ ਕਹਿੰਦੇ ਆ ਉਹ?
ਬਸ ਐਵੇਂ ਕਹਿੰਦੇ ਉੱਪਰੋਂ ਆਰਡਰ ਆ ਵੀ ਕਰਦੇ।
ਤੁਹਾਡੇ ਕੋਈ ਪਿਛਲਾ ਪੁਰਾਣਾ ਕੋਈ ਪਰਚੇ ਚੱਲਦੇ ਆ?
ਭਾਜੀ, ਪਰਚਾ ਸੀਗਾ ਪਰ ਮੈਂ ਉਹ 'ਚ ਬਰੀ ਹੋ ਚੁੱਕਾ।
ਤੁਹਾਡੇ ਤੇ ਪਰਚਾ ਸੀਗਾ ਪੁਰਾਣਾ ਤਾਂ ਉਹ ਚੋਂ ਬਰੀ ਹੋ ਚੁੱਕਾ?
ਬਰੀ ਹੋ ਚੁੱਕਾ।
ਕਾਹਦਾ ਸੀ ਉਹ?
ਸੋ ਮੈਂ 2 ਗ੍ਰਾਮ ਹੀਰੋਇਨ ਸੀ ਮੇਰੇ ਤੇ, ਮੈਂ ਪੀਣਾ ਸੀ ਭਾਜੀ।
ਅੱਛਾ।
ਹੁਣ ਮੈਂ ਹਸਪਤਾਲ ਵਾਲੀ ਗੋਲੀ ਖਾਨਾ ਭਾਜੀ।
ਤੁਹਾਡਾ ਨਾਂ ਕੀ ਹੈ ਭਾਜੀ?
ਜੀ, ਮੇਰਾ ਨਾਮ ਹਰਜਿੰਦਰ ਕੁਮਾਰ।
ਹਾਂਜੀ?
ਹਰਜਿੰਦਰ ਕੁਮਾਰ।
ਪੂਰਾ ਨਾਮ?
ਹਰਜਿੰਦਰ ਕੁਮਾਰ ਬਿੱਲਾ ਜਵਾਲਾ।
ਅੱਛਾ, ਜਵਾਲਾ। ਕੀ ਗੱਲ ਹੋਈ ਹੈ? ਪੁਲਿਸ ਨੇ ਅੱਜ ਫੇਰ ਤੁਹਾਡੇ ਕਾਰਵਾਈ ਕੀਤੀ?
ਸਰ, ਕੱਲ ਵੀ ਰੇਡ ਮਾਰੀ ਆ, ਕੁਛ ਨਹੀਂ ਮਿਲਿਆ। ਅੱਜ ਵੀ ਰੇਡ ਮਾਰੀ, ਕੋਈ ਨਹੀਂ ਮਿਲਿਆ। ਅੱਧਾ ਸਮਾਨ ਤੋੜ ਜਾਂਦੇ ਆ ਜੀ। ਠੀਕ ਹੈ ਜੀ, ਬੱਚਾ ਮੇਰਾ 7 ਦਿਨ ਦਾ ਜੀ ਮੇਰੇ ਹੋਇਆ ਘਰ ਵਾਲੀ ਦੇ। ਠੀਕ ਹੈ ਜੀ, ਪਰੇਸ਼ਾਨ ਕਰਦੇ ਆ, ਹੋਰ ਤਾਂ ਕੁਛ ਨਹੀਂ, ਕੁਛ ਮਿਲਦਾ ਨਹੀਂ ਜੀ।
ਨਹੀਂ, ਤੁਹਾਡਾ ਵੇਚਣ ਦੇ ਵਿੱਚ ਤੁਹਾਡੇ ਦੇ ਸਬੰਧ ਉਹਨਾਂ ਕੋਲੋਂ ਹੋਇਆ, ਪਹਿਲਾਂ ਵੀ ਤੁਹਾਡੇ ਪਰਚੇ ਦਰਜ ਆ?
ਪਹਿਲੋਂ ਜੀ ਉਦੋਂ ਵੀ ਕੁਛ ਮਿਲਿਆ ਨਹੀਂ ਇਹਨਾਂ ਨੇ ਲਿਜਾ ਕੇ ਜੀ, ਉਦੋਂ ਵੀ ਮੇਰੇ ਸਿਰ ਨਜਾਇਜ਼ ਗੋਲੀਆਂ ਪਾਤੀਆਂ। ਹੁਣ ਵੀ ਜੀ ਕੱਲ ਲਿਜਾ ਕੇ ਇਹਨਾਂ ਨੇ 110 ਦਾ ਕਲੰਦਰਾ ਪਰਚਾ ਪਾ ਕੇ ਜੀ।
ਨਹੀਂ, ਤੇਰੇ ਤੇ ਪਹਿਲਾਂ ਹੀ ਪਰਚਾ ਕੋਈ ਹੈਗਾ?
ਪਹਿਲੋਂ ਪਰਚਾ ਹੈਗਾ ਜੀ ਇਹਨਾਂ ਨੇ।
ਕਿੰਨੇ ਆ?
ਇੱਕ ਹੀ ਆ ਜੀ, ਗੋਲੀਆਂ ਲਿਜਾ ਕੇ ਪਾਤੀਆਂ ਜੀ ਇਹਨਾਂ ਨੇ ਘਰੋਂ ਲਿਜਾ ਕੇ, ਮਿਲਿਆ ਕੁਛ ਵੀ ਨਹੀਂ।
ਇਹ ਆ ਉਹ ਬੰਦੇ ਜਿਨ੍ਹਾਂ ਦੇ ਘਰਾਂ 'ਚ ਅੱਜ ਪੁਲਿਸ ਨੇ ਪੂਰੀ ਪਾਰਟੀ ਬਲਛਲ ਦੇ ਨਾਲ ਜਿਹੜੀ ਅੱਜ ਇਹਨਾਂ ਦੇ ਘਰੇ ਚੈਕਿੰਗ ਕੀਤੀ ਔਰ ਦੱਸਣ ਮੁਤਾਬਕ ਹੈ ਕਿ ਹੱਲੇ ਪੁਲਿਸ ਵੀ ਕਹਿ ਰਹੀ ਹੈ ਕਿ ਤੁਹਾਨੂੰ ਬਾਅਦ ਵਿੱਚ ਦੱਸਾਂਗੇ ਕੀ ਇੱਥੋਂ ਬਰਾਮਦ ਹੋਇਆ। ਔਰ ਜਿਹੜੇ ਘਰ ਦੇ ਮਾਲਕ ਨੇ ਜਿਨ੍ਹਾਂ ਦੇ ਘਰੇ ਛਾਪਾ ਮਾਰਿਆ ਗਿਆ, ਉਹਨਾਂ ਦਾ ਕਹਿਣਾ ਕਿ ਸਾਡੇ ਕੋਲ 2 ਦਿਨ ਪਹਿਲਾਂ ਵੀ ਛਾਪਾ ਮਾਰਿਆ, ਕੱਲ ਵੀ ਛਾਪਾ ਮਾਰਿਆ, ਅੱਜ ਵੀ ਮਾਰਿਆ, ਪਰ ਇਹਨਾਂ ਨੂੰ ਬਰਾਮਦ ਕੁਝ ਨਹੀਂ ਹੋਇਆ। ਔਰ ਦੇਖਦੇ ਹਾਂ ਕਿ ਪੁਲਿਸ ਇਸ ਨੂੰ ਲੈ ਕੇ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਇਹਨੇ ਆਪਣੀ ਮੁਹਿੰਮ ਵਿੱਢੀ ਹੋਈ ਆ, ਉਹਨੂੰ ਲੈ ਕੇ ਕਿੱਦਾਂ ਆਪਣਾ ਜਿਹੜਾ ਅਗਲੀ ਜਿਹੜੀ ਆ ਨਕੋਦਰ ਦੇ ਵਿੱਚ ਨਸ਼ਾ ਤਸਕਰਾਂ ਜਾਂ ਕਮਾਲਪੁਰਾ ਲਾ ਲਓ ਜਾਂ ਗੁਰੂ ਨਾਨਕਪੁਰਾ ਮਹੱਲਾ, ਇਹਨਾਂ ਨੂੰ, ਕਿਉਂਕਿ ਇਹ ਨਸ਼ਿਆਂ ਵਿੱਚ ਜ਼ਿਆਦਾ ਲੋਕੀ ਜਿਹੜੇ ਆ ਜਿਹੜੇ ਨਜ਼ਰ ਆਉਂਦੇ ਨੇ ਔਰ ਛਾਪੇਮਾਰੀ ਕਰਦੇ ਨੇ। ਹੁਣ ਦੇਖਦੇ ਹਾਂ ਕਿ ਪੁਲਿਸ ਕਿੰਨੀ ਕੁ ਜਿਹੜੀ ਆ ਸਾਫ਼ ਸਫਾਈ ਦੇ ਨਾਲ ਜਿਹੜੀ ਆ ਇਹ ਆਰੋਪੀਆਂ ਜਾਂ ਨਸ਼ਿਆਂ ਤੇ ਨਸ਼ਾ ਤਸਕਰਾਂ ਦੇ ਕਾਬੂ ਕਰ ਪਾਏਗੀ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।